ਮੁਸਲਮਾਨ ਭਾਈਚਾਰੇ ਦਾ ਤਿਉਹਾਰ ਈਦ ਉਲ ਅਜ਼ਹਾ ਦਾ ਤਿਉਹਾਰ ਬਠਿੰਡਾ ਦੇ ਈਦਗਾਹ ਅਤੇ ਬਾਬਾ ਹਾਜੀ ਰਤਨ ਦਰਗਾਹ ਵਿਖੇ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਕੀਤੀ ਗਈ ਸ਼ਿਰਕਤ। ਸੋਮਵਾਰ ਨੂੰ 8 ਵਜੇ ਦੇ ਲਗਭਗ ਜਿੱਥੇ ਅੱਜ ਪੂਰੇ ਦੇਸ਼ ਦੇ ਅੰਦਰ ਮੁਸਲਮਾਨ ਭਾਈਚਾਰੇ ਵੱਲੋਂ ਈਦ ਉਲ ਅਜ਼ਹਾ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਅੱਜ ਬਠਿੰਡਾ ਦੇ ਬਾਬਾ ਹਾਜੀ ਰਤਨ ਦਰਗਾਹ ਵਿਖੇ ਵਿਸ਼ੇਸ਼ ਤੌਰ ਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ, ਜੋ ਪਹਿਲਾਂ ਬਠਿੰਡਾ ਵਿਖੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਹਨ, ਉਹ ਆਪਣੇ ਪਰਿਵਾਰ ਸਮੇਤ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਮੌਕੇ ਇੱਥੇ ਨਮਾਜ਼ ਅਦਾ ਕੀਤੀ ਗਈ ਅਤੇ ਬਠਿੰਡਾ ਦੀ ਈਦਗਾਹ ਵਿਖੇ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਭਾਈਚਾਰਾ ਇਕੱਠਾ ਹੋਇਆ ਤੇ ਉਹਨਾਂ ਵੱਲੋਂ ਜਿੱਥੇ ਇੱਥੇ ਅੱਜ ਨਮਾਜ਼ ਅਦਾ ਕੀਤੀ ਗਈ, ਉੱਥੇ ਅੱਜ ਇਹਨਾਂ ਵੱਲੋਂ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਇੱਕ ਦੂਜੇ ਨੂੰ ਅੱਜ ਦੇ ਤਿਉਹਾਰ ਦੀ ਉਹਨਾਂ ਵੱਲੋਂ ਮੁਬਾਰਕਬਾਦ ਦਿੱਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਹਾਜੀ ਰਤਨ ਦਰਗਾਹ ਅਤੇ ਬਠਿੰਡਾ ਦੀ ਈਦਗਾਹ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਅੱਜ ਮੁਸਲਮਾਨ ਭਾਈਚਾਰਾ ਇਕੱਠਾ ਹੋਇਆ ਅਤੇ ਇੱਥੇ ਇਹਨਾਂ ਵੱਲੋਂ ਅੱਜ ਈਦ ਦੇ ਪਵਿੱਤਰ ਤਿਉਹਾਰ ਦੇ ਉੱਤੇ ਜਿੱਥੇ ਨਮਾਜ਼ ਅਦਾ ਕੀਤੀ ਗਈ, ਉੱਥੇ ਇਹਨਾਂ ਵੱਲੋਂ ਅੱਜ ਇੱਕ ਦੂਜੇ ਨੂੰ ਮੁਬਾਰਕਬਾਦ ਵੀ ਦਿੱਤੀ ਗਈ।
ਵੀਰ ਜੀ, ਕੀ ਨਾਮ ਹੈ?
ਮੁਹੰਮਦ ਅਸ਼ਰਫ ਮੇਰਾ ਨਾਂ ਜੀ।
ਕੀ ਕਹਿਣਾ ਚਾਹੋਗੇ, ਅੱਜ ਪਵਿੱਤਰ ਦਿਹਾੜਾ ਹੈ, ਈਦ ਦਾ ਮਨਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਨੂੰ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਲੋਕਾਂ ਨੂੰ ਅੱਜ ਈਦ ਉਲ ਅਜ਼ਹਾ ਦੇ ਤਿਉਹਾਰ ਤੇ ਬਹੁਤ-ਬਹੁਤ ਮੁਬਾਰਕਾਂ। ਉਹਨਾਂ ਦੇ ਘਰਾਂ ਦੇ ਵਿੱਚ ਇਹ ਈਦ ਉਲ ਅਜ਼ਹਾ ਦਾ ਤਿਉਹਾਰ ਖੁਸ਼ੀਆਂ, ਬਰਕਤਾਂ, ਤੰਦਰੁਸਤੀਆਂ, ਸਿਹਤਯਾਬੀ ਲੈ ਕੇ ਆਵੇ। ਅੱਜ ਅਸੀਂ ਬਾਬਾ ਹਾਜੀ ਰਤਨ ਈਦਗਾਹ ਵਿਖੇ ਈਦ ਉਲ ਅਜ਼ਹਾ ਦੀ ਨਮਾਜ਼ ਪੜ੍ਹਾਈ ਆ। ਤਕਰੀਬਨ ਪ੍ਰਬੰਧ ਸਾਡੇ ਸਾਰੇ 7 ਵਜੇ ਤੱਕ ਪੂਰੇ ਹੋ ਗਏ ਸੀਗੇ। ਪ੍ਰਸ਼ਾਸਨ ਨੇ ਬੜਾ ਸਹਿਯੋਗ ਕੀਤਾ, ਸਾਫ਼ ਸਫਾਈ ਦੀ ਵਿਵਸਥਾ, ਪਾਣੀ ਦਾ ਹੋਰ ਪ੍ਰਬੰਧ ਸਾਰੇ ਬਹੁਤ ਵਧੀਆ ਸੀ। ਸਿਕਿਉਰਿਟੀ ਦਾ ਬੜਾ ਵਧੀਆ ਇੰਤਜ਼ਾਮ ਕੀਤਾ ਗਿਆ ਸੀਗਾ। ਅੱਜ ਸਾਡੇ ਇੱਥੇ ਡੀਸੀ, ਜਿਹੜੇ ਪਹਿਲਾਂ ਬਠਿੰਡਾ ਸੀਗਾ ਸ਼ੌਕਤ ਅਹਿਮਦ ਪਾਰੇ ਸਾਹਿਬ, ਅੱਜ ਕੱਲ੍ਹ ਡੀਸੀ ਪਟਿਆਲਾ, ਉਹਨਾਂ ਨੇ ਵੀ ਇੱਥੇ ਸ਼ਿਰਕਤ ਕੀਤੀ ਹੈ, ਨਮਾਜ਼ ਅਦਾ ਕੀਤੀ ਹੈ। ਉਹਨਾਂ ਦੀ ਫੈਮਿਲੀ ਸੀ ਨਾਲ, ਉਹਨਾਂ ਦੇ ਫਾਦਰ ਸਾਹਿਬ ਸੀ, ਬੱਚੀ ਸੀ। ਸੋ ਉਹਨਾਂ ਨੂੰ ਵੀ ਅਸੀਂ ਇੱਕ ਮੰਗ ਜਿਹੜੀ ਸਾਡੀ ਬੜੇ ਲੰਬੇ ਸਮੇਂ ਤੋਂ ਚੱਲੀ ਆ ਰਹੀ ਆ, ਬਾਬਾ ਹਾਜੀ ਰਤਨ ਦੇ ਨਾਂ ਤੇ ਇਹ ਪਬਲਿਕ ਲਾਇਬ੍ਰੇਰੀ ਬਣਾਉਣ ਦੀ, ਬਾਬਾ ਹਾਜੀ ਰਤਨ ਦੇ ਨਾਂ ਤੇ ਪਬਲਿਕ ਲਾਇਬ੍ਰੇਰੀ ਬਣਾਉਣ ਦੀ, ਉਹਨਾਂ ਨੂੰ ਅਸੀਂ ਉਹ ਤੋਂ ਜਾਣੂ ਕਰਾਇਆ। ਪ੍ਰਪੋਜ਼ਲਾਂ ਅਸੀਂ ਡੀਸੀ ਆਫਿਸ ਬਠਿੰਡਾ ਦੇ ਦਫ਼ਤਰ ਪਹੁੰਚਾ ਚੁੱਕੇ ਹਾਂ। ਉਹ ਵੀ ਉਹਨਾਂ ਨੂੰ ਦੱਸਿਆ ਵੀ ਸਾਡੀਆਂ ਪ੍ਰਪੋਜ਼ਲਾਂ ਪਹੁੰਚ ਚੁੱਕੀਆਂ, ਵੀ ਤੁਸੀਂ ਮਾੜੀ ਜਿਹੀ ਮਦਦ ਕਰੋ ਇਹ 'ਚ। ਉਹਨਾਂ ਨੇ ਵਿਸ਼ਵਾਸ ਦਵਾਇਆ, ਤੁਹਾਡੀ ਇਹ ਮੰਗ ਜਲਦੀ ਅਸੀਂ ਪੂਰੀ ਮਦਦ ਕਰਕੇ ਪੂਰਾ ਕਰਵਾਵਾਂਗੇ। ਇਹੀ ਹੈ ਜੀ।
ਜਿਵੇਂ ਇੱਕ ਤਿਉਹਾਰ ਹੁੰਦਾ ਹੈ ਕਿ ਕੋਈ ਆਪਣੇ ਧਰਮ ਹੈਗੇ, ਉਹ ਹਮੇਸ਼ਾ ਜੋੜਦੇ ਆ, ਪਰ ਕਈ ਲੋਕ ਇਹਨਾਂ ਨੂੰ ਪਾੜਨ ਪਾਉਂਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ ਜੀ, ਕੋਈ ਵੀ ਮਜ਼ਹਬ ਧਰਮ ਕੋਈ ਵੀ ਨਹੀਂ ਸਿਖਾਉਂਦਾ ਵੀ ਆਪਸ ਚ ਕਹਿੰਦੇ ਵੈਰ ਰੱਖਣਾ। ਹਿੰਦੀ ਹੈ ਹਮ, ਵਤਨ ਹੈ ਹਿੰਦੁਸਤਾਨ ਹਮਾਰਾ। ਸੋ ਅਸੀਂ ਤਾਂ ਇਹੀ ਨਾਰਾ ਲੈ ਕੇ ਚੱਲੇ ਹਾਂ, ਸਾਰਿਆਂ ਨੂੰ ਜੋੜਨਾ। ਅਸੀਂ ਈਦ ਦੇ ਤਿਉਹਾਰ ਨੂੰ ਇਕੱਲੇ ਮੁਸਲਮਾਨਾਂ ਦਾ ਤਿਉਹਾਰ ਨਹੀਂ ਸਮਝਦੇ, ਅਸੀਂ ਦੀਵਾਲੀ ਦੇ ਤਿਉਹਾਰ ਨੂੰ ਇਕੱਲੇ ਹਿੰਦੂ ਜਾਂ ਸਿੱਖਾਂ ਦਾ ਤਿਉਹਾਰ ਨਹੀਂ ਸਮਝਦੇ। ਜਿਹੜੇ ਵੀ ਹਿੰਦੁਸਤਾਨ ਦੇ ਵਿੱਚ ਆਪਣੇ ਤਿਉਹਾਰ ਆ, ਸਭ ਦੇ ਸਾਂਝੇ ਆ। ਕਿਸੇ ਵੀ ਮਜ਼ਹਬ ਦਾ ਇਕੱਲਿਆਂ ਦਾ ਕੋਈ ਉਹ ਤੇ ਹੱਕ ਨਹੀਂ, ਕੋਈ ਉਹ ਤੇ ਹਿੱਸਾ ਨਹੀਂ, ਸਭ ਦਾ ਸਾਂਝਾ। ਤੋ ਸਾਰਿਆਂ ਨੂੰ ਰਲ ਮਿਲ ਕੇ ਤਿਉਹਾਰ ਮਨਾਉਣੇ ਚਾਹੀਦੇ ਆ। ਹਮੇਸ਼ਾ ਏਕਤਾ ਤੇ ਅਖੰਡਤਾ ਦਾ ਨਾਰਾ ਦੇਣਾ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ।
हाँ, आज का दिन ईद उल अज़हा, इसे बकरीद भी कहते हैं और ये बहुत खुशियों वाला त्यौहार है। जो कुर्बानी का मतलब है, कुर्बानी देना इंसानियत से खिलाफ जितनी भी चीज़ें हैं, उसके खिलाफ कुर्बानी देना है वैसे इंसानों को। और ये त्यौहार हर मुसलमान के लिए प्यार मोहब्बत भरा त्यौहार है और हर मुसलमान को चाहिए कि हर जो भी अपने पास पड़ोस में और जो भी सिख, मुस्लिम, सिख, ईसाई, हिंदू, सारे सब मिलजुल के प्यार मोहब्बत का ये त्यौहार है भाई और इसमें सब अपने एक दूसरे के साथ मिलकर रहें जाएंगे। यही मैं कहना चाहता हूँ। सबको सबको ईद मुबारक हो मेरी तरफ से सारे शहरवासियों को।
ਜੀ, ਕੀ ਕਹਿਣਾ ਚਾਹੁੰਦੇ ਹੋ?
ਅਸਲਾਮ ਅਲੈਕਮ। ਮੈਂ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪ੍ਰੈਜ਼ੀਡੈਂਟ, ਡਿਸਟ੍ਰਿਕਟ ਬਠਿੰਡਾ। ਤਮਾਮ ਦੇਸ਼ ਵਾਸੀਆਂ ਨੂੰ ਬਕਰੀਦ ਦੀਆਂ ਬਹੁਤ-ਬਹੁਤ ਮੁਬਾਰਕਾਂ। ਹੁਣ ਈਦ ਬਕਰੀਦ ਦੀ ਇੱਥੇ ਨਮਾਜ਼ ਅਦਾ ਕੀਤੀ ਗਈ ਹੈ ਔਰ ਬੜੇ ਅਮਨ ਸ਼ਾਂਤੀ ਦੇ ਨਾਲ ਸਾਰਾ ਪੂਰਨ ਹੋਇਆ ਇਹ ਔਰ ਸਭ ਨੂੰ ਦੇ ਲਈ ਦੁਆ ਕੀਤੀ ਗਈ ਹੈ ਅਮਨ ਸ਼ਾਂਤੀ ਦੀ, ਆਪਸੀ ਭਾਈਚਾਰਕ ਸਾਂਝ ਦੀ ਔਰ ਦੁਬਾਰਾ ਤੋਂ ਫੇਰ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਲੀਮ ਮੁਹੰਮਦ, ਮੁਸਲਿਮ ਹਿਊਮਨ ਵੈਲਫੇਅਰ ਸੁਸਾਇਟੀ ਦਾ ਮੈਂ ਪ੍ਰਧਾਨ ਹੈ ਮੁਸਲਮਾਨ ਭਾਈਚਾਰੇ ਦਾ। ਤੇ ਅੱਜ ਈਦਗਾਹ ਵਿੱਚ ਬਕਰੀਦ ਦੀ ਨਮਾਜ਼ ਪੜ੍ਹਾਈ ਗਈ ਹੈ। ਇਹ ਇੱਕ ਸਾਡੇ ਖੁਸ਼ੀਆਂ ਦਾ ਦਿਨ ਹੈ। ਅੱਜ ਅਸੀਂ ਅੱਲਾਹ ਤਾਲਾ ਨੂੰ ਕੁਰਬਾਨੀ ਦੇ ਦਿਨ ਤੇ ਆਪਦੇ ਬੱਚੇ ਦੀ ਕੁਰਬਾਨੀ ਦਿੰਦੇ ਹੋਏ ਅੱਲਾਹ ਤਾਲਾ ਨੇ ਸਾਨੂੰ ਦੱਸਿਆ ਸੀ ਵੀ ਇਹ ਕੁਰਬਾਨੀ ਹਮੇਸ਼ਾ ਤੁਸੀਂ ਯਾਦ ਰੱਖਿਓ। ਇੱਕ ਬੱਚੇ ਦੀ ਕੁਰਬਾਨੀ ਦੇਣ ਦੀ ਬਜਾਏ ਉਹਦੀ ਥਾਂ ਤੇ ਇੱਕ ਜਾਨਵਰ ਅੱਲਾਹ ਤਾਲਾ ਦੇ ਸਾਹਮਣੇ ਆ ਗਿਆ ਤੇ ਉਹਦੇ ਕਰਕੇ ਇਹ ਕੁਰਬਾਨੀ ਸਾਰਿਆਂ ਨੂੰ ਕਿਹਾ ਗਿਆ ਵੀ ਤੁਸੀਂ ਇਸ ਦਿਨ ਕੁਰਬਾਨੀ ਦਿਆ ਕਰੋ ਤੇ ਆਪਣਾ ਰੱਬ ਨੂੰ ਮਨਾਇਆ ਕਰੋ। ਇਹ ਰੱਬ ਨੂੰ ਮਨਾਉਣ ਦਾ ਇੱਕ ਲਹਿਜ਼ਾ ਅੱਲਾਹ ਤਾਲਾ ਨੇ ਸਾਨੂੰ ਤਰੀਕਾ ਦੱਸਿਆ ਤੇ ਅਸੀਂ ਅੱਲਾਹ ਤਾਲਾ ਦੇ ਰਾਹ ਤੇ ਚੱਲਦੇ ਹਾਂ। ਤੇ ਅਸੀਂ ਇੱਕ ਆਹ ਵੀ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਮੁਸਲਮਾਨ ਭਾਈਚਾਰਾ ਜਾਂ ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਆਪਸ ਵਿੱਚ ਏਕਤਾ ਬਣਾਈ ਰੱਖੋ। ਇਹ ਅੱਲਾਹ ਤਾਲਾ ਕਹਿੰਦਾ ਰਿਹਾ ਹੈ ਵੀ ਜੇ ਤੁਸੀਂ ਤੁਹਾਡੇ ਨਾਲ ਕੋਈ ਗਰੀਬ ਹੈ, ਉਹਨੂੰ ਚੰਗੇ ਕੱਪੜੇ ਦਿਓ ਤੇ ਚੰਗੇ ਕੱਪੜੇ ਦੇ ਕੇ ਉਹਨੂੰ ਆਪਦੇ ਵਰਗਾ ਬਣਾਓ। ਇਸ ਲਈ ਦੇਖਿਆ ਗਿਆ ਜੀ ਅਸੀਂ ਨਮਾਜ਼ ਪੜ੍ਹਦੇ ਹਾਂ, ਨਮਾਜ਼ ਪੜ੍ਹਨ ਵਿੱਚ ਕੋਈ ਵੀ ਗਰੀਬ ਅਮੀਰ ਨਹੀਂ ਦੇਖਿਆ ਗਿਆ। ਉਹਦੇ ਵਿੱਚ ਭਾਵੇਂ ਅਮੀਰ ਹੈ ਚਾਹੇ ਗਰੀਬ ਹੈ, ਜਿੱਥੇ ਮਰਜ਼ੀ ਬਹਿ ਕੇ ਨਮਾਜ਼ ਪੜ੍ਹਦਾ। ਨਮਾਜ਼ ਵੀ ਇੱਕ ਟਾਈਮ ਹੁੰਦੀ ਹੈ ਸਾਰਿਆਂ ਲਈ, ਅਮੀਰ ਗਰੀਬ ਲਈ ਇੱਕ ਹੈ। ਇਹ ਅੱਲਾਹ ਤਾਲਾ ਦਾ ਪੈਗਾਮ ਸੀ ਵੀ ਸਾਰੇ ਇੱਕੋ ਹੈ, ਇੱਕੋ ਇੱਕ ਜਾਤ ਦੇ ਬੰਦੇ ਆ ਸਭ। ਇਹ ਤਾਂ ਆਪਾਂ ਧਰਮਾਂ 'ਚ ਵੰਡਿਆ ਗਿਆ, ਅੱਲਾਹ ਤਾਲਾ ਨੇ ਸਾਰਿਆਂ ਨੂੰ ਇੱਕ ਰੱਖਿਆ ਤੇ ਇੱਕ ਹੀ ਰਹੀਏ ਤਾਂ ਆਪਾਂ ਆਪਸ 'ਚ ਏਕਤਾ ਬਣਾਈ ਰੱਖੀਏ।
बिस्मिल्लाहिर्रहमानिर्रहीम। मैं मोहम्मद रमज़ान नईमी अशरफ़ी, इमाम जामा मस्जिद बठिंडा और सदर आल इंडिया उलमा मशाइख बोर्ड पंजाब। मैं अपनी तरफ से और तमाम मुस्लिम भाईचारे की तरफ से और अपनी society Muslim human welfare society की तरफ से, आल इंडिया उलमा मशाइख बोर्ड जो अमन शांति का पैगाम देती है उसकी तरफ से तमाम आलम इस्लाम को और अपने देशवासियों को ईद उल अज़हा यानी बकरा ईद की बहुत बहुत मुबारकबाद देता हूँ। आज ईद उल अज़हा पूरी दुनिया के अंदर मनाई जा रही है। तो ये जिसको कुर्बानी का त्यौहार भी कहा जाता है, तो इसके अंदर ख़ास तौर पे ये है कि रब की रज़ा, मालिक को राज़ी करना, अपने खालिक को राज़ी करना, अपने पैदा करने वाले को राज़ी करना, और जिसकी रज़ा के लिए तन मन धन, पंजाबी में अपने पंजाब के अंदर कहते हैं कि सेवा की जाती है। लेकिन इसके अंदर जहाँ हज़रत इब्राहीम अलैहिस्सलातु वस्सलाम ने अपने तन की भी सेवा की, अपने धन की भी सेवा की, और आखिर में अपने बच्चे हज़रत इस्माईल अलैहिस्सलातु वस्सलाम की कुर्बानी के लिए, रब की रज़ा के लिए आप तैयार हो गए और रब तबारक व तआला ने उनके जज्बात को कबूल किया और हज़रत इस्माईल की जगह पे एक जानवर की कुर्बानी करवा के ये इतिहास के पन्नों पे लिख दिया गया कि हज़रत इब्राहीम ने अपने बच्चे की कुर्बानी की और सुबह क़यामत तक, जब तक दुनिया रहेगी, उनके अनुयायी, उनके चाहने वाले, उनके मानने वाले, तमाम आलम इस्लाम ये कुर्बानी करके हमेशा उनकी याद को ज़िंदा करता रहेगा। इस मौके पे मैं ये पैगाम देना चाहता हूँ कि आपको भी चाहिए कि अपने रब की इबादत करें, बंदगी करें, जिस मकसद के लिए रब ने हमें बनाया है, हम रब की रज़ा के अंदर अपनी ज़िंदगी को गुजारें, क्योंकि रब राज़ी होता है अच्छे काम से, बुरे काम से नाराज़ होता है। तो हम अच्छे काम करें, बुरे कामों से दूर रहें और अपनी ज़िंदगी को सफल बनाएं। और आपस में जो भाईचारा, हमारी गंगा जमनी तहज़ीब है, इसको कभी टूटने ना दें और तालीम की तरफ, बच्चों की तालीम की तरफ विशेष ध्यान रखें। और यही मेरा पैगाम है। अस्सलाम वालेकुम।